ਇਸ ਦੀਦਾਰ ਸੰਧੂ ਸੱਭਿਆਚਾਰ ਮੇਲੇ ਤੇ ਤਸ਼ਰੀਫ ਲਿਆਏ ਦੂਰ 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 ਦਰਾਡੇ ਤੋਂ, ਬਹੁਤ ਦੂਰੋਂ ਦੂਰੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਪੰਜਾਬ ਤੋਂ ਸਤਿਕਾਰਯੋਗ ਜਿੰਨੇ ਵੀ ਵੀਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਮੇਰੇ ਤੋਂ ਬਾਅਦ ਸਦੀਕ ਸਾਹਿਬ ਉਸਤਾਦ, ਸਾਡੇ ਸਾਡੇ ਵੱਡੇ ਭਰਾ, ਸਾਡੇ ਪਿਤਾ ਸਮਾਨ, ਅਸੀਂ ਉਹਨਾਂ ਦੀ ਇੱਜ਼ਤ ਕਰਦੇ, ਸਾਰੇ ਪੰਜਾਬ ਦੇ ਕਲਾਕਾਰ, ਉਹ ਤਸ਼ਰੀਫ ਫਰਮਾ ਨੇ। ਆਮ ਹੁੰਦਾ ਵੀ ਵੱਡਿਆਂ ਸਾਹਮਣੇ ਗਾਇਆ ਨਹੀਂ ਜਾਂਦਾ, ਪਰ ਸਾਨੂੰ ਸਵਾਦ ਉਹਨਾਂ ਸਾਹਮਣੇ ਆਉਂਦਾ ਵਾ, ਛੋਟਿਆਂ ਸਾਹਮਣੇ ਤਾਂ ਰੋਜ਼ ਗਾਈ ਜਾਈਦਾ, ਕਦੇ ਕਦੇ ਟਾਈਮ ਮਿਲਦਾ ਵਾ। ਸਦੀਕ ਸਾਹਿਬ ਦੇ ਨਾਂ ਦੀਆਂ ਤਾੜੀਆਂ ਮਾਰ ਦਿਓ, ਕਹਿੰਦੇ ਹੁੰਦੇ ਆ ਵੀ ਹੌਸਲਾ ਦੇ ਦਿੰਦੇ ਆ, ਕਿਉਂਕਿ ਗੱਲ ਇੱਦਾਂ ਵੀ ਮੈਂ ਤੇ ਸੰਧੂ ਸਾਹਿਬ ਨੇ, ਦੀਦਾਰ ਸੰਧੂ ਸਾਹਿਬ ਨੇ ਇਹਨੇ ਸੰਗਤ ਬਹੁਤ ਕੀਤੀ ਆ। ਉਹ ਤਾਂ ਬਕਾਇਦਾ ਸ਼ਾਗਿਰਦ ਸੀ, ਮੈਂ ਇਹਨਾਂ ਦਾ ਅੱਧਾ ਸ਼ਾਗਿਰਦ ਹਾਂ, ਕਿਉਂਕਿ ਮੈਂ ਸ਼ਾਗਿਰਦ ਬਣ ਗਿਆ ਸੀ, ਇਹ ਮੁੱਕਰ ਗਏ, ਮੈਂ ਉਸਤਾਦ ਜੀ ਦਾ ਸ਼ਾਗਿਰਦ ਹੋ ਗਿਆ, ਫਿਰ ਅੱਧ ਅੱਧ ਦੇ ਵਿੱਚ ਆਇਆ ਗਿਆ, ਕਿਉਂਕਿ ਮੈਂ ਗੁਰ ਭਾਈ ਬਣ ਗਿਆ, ਥੋੜ੍ਹਾ ਜਿਹਾ ਸਟੈਂਡ ਮੇਰਾ ਅੱਪ ਹੋ ਗਿਆ, ਇਹਨਾਂ ਨੂੰ ਥੋੜ੍ਹਾ ਜਿਹਾ ਘਾਟਾ ਪੈ ਗਿਆ। ਮੈਨੂੰ ਕਹਿੰਦੇ ਜੇ ਕਾਮਯਾਬ ਹੋਣਾ ਸੀ ਤੂੰ ਤੇ ਮੈਂ ਤੈਨੂੰ ਸ਼ਾਗਿਰਦ ਹੀ ਬਣਾ ਲੈਂਦਾ। ਮੈਂ ਕਿਹਾ ਹੁਣ ਵੀ ਸਮਝੀ ਜਾਓ ਸ਼ਾਗਿਰਦ ਹੀ ਆ ਜੀ, ਹੁਣ ਕਿਹੜਾ ਮੈਂ ਬਹੁਤ ਖੱਬੀ ਖਾਂ ਬਣ ਗਿਆ, ਹੁਣ ਵੀ ਪੈਰੀ ਹੱਥ ਲਾਉਣੇ, ਅੱਗੇ ਵੀ ਲਾਉਂਦੇ ਸੀ, ਸਾਡਾ ਤਾਂ ਇਹੀ ਕੰਮ ਹੈ। ਇਸ ਲਈ ਤਾੜੀਆਂ ਮਾਰ ਦਿਓ, ਕਿਉਂਕਿ ਮੇਲਾ, ਕਿਉਂਕਿ ਅਸੀਂ ਦੀਦਾਰ ਸੰਧੂ ਭਾਜੀ ਨੇ, ਸਦੀਕ ਸਾਹਿਬ ਨੇ, ਰਣਜੀਤ ਕੌਰ ਜੀ ਫਾਦਰ ਜੀ ਨੇ, ਨਾਇਬ ਬਰਾੜ ਜੀ ਉਹਨਾਂ ਨੇ, ਬਹੁਤ ਇਕੱਠਿਆਂ ਨੇ ਅਸੀਂ ਇਹ ਤਰੀਕੇ ਦੇ ਪਾਠ ਕੀਤਾ ਸੀ, ਸ਼ਰਾਬ ਬਹੁਤ ਦਿੱਤੀ ਆ। ਸਰਦਾਰ ਕਾਮਰੇਡ ਭਰਪੂਰ ਸਾਹਿਬ ਬਹੁਤ ਸਤਿਕਾਰਯੋਗ ਨੇ, ਇਸ ਪਰਿਵਾਰ ਦੇ ਨਾਲ ਸਭ ਤੋਂ ਜ਼ਿਆਦਾ ਨੇੜਤਾ, ਸਭ ਤੋਂ ਜ਼ਿਆਦਾ ਪਿਆਰ ਮੁਹੱਬਤ ਕਾਮਰੇਡ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਸਾਡਾ ਘਰ ਦਾ ਮੇਲਾ ਵਾ। ਮੈਨੂੰ ਜਗਮੋਹਨ ਕਹਿੰਦਾ ਕਿ ਜੀ ਦੋ ਗੀਤ ਗਾਉਣੇ ਆ, ਮੈਂ ਕਿਹਾ ਤਿੰਨ ਗੀਤ ਅੱਗੋਂ ਫਿਰ ਮੇਰੇ ਕੀ ਲੱਤ ਭੰਨੋਗੇ ਤੂੰ? ਕਹਿੰਦਾ ਨਹੀਂ ਦੋ ਹੀ ਗਾਉਣੇ, ਮੈਂ ਦੋ ਹੀ ਗਾਊਂਗਾ ਜੀ। ਤਿੰਨ ਚਾਰ ਗੀਤਾਂ ਦੀ ਫਰਮਾਇਸ਼ਾਂ ਆਈਆਂ ਹੋਈਆਂ। ਇੱਕ ਦੇ ਪਿੱਛੇ ਮਾਲਵੀ ਸਾਹਿਬ ਦੇ ਦੋਸਤ ਆਏ ਨੇ, ਉਹ ਕਹਿੰਦੇ ਇਹ ਗੀਤ ਗਾਓ ਤਾਰਿਆਂ ਦੀ ਲੋਏ ਲੋਏ। ਇਹ ਗੀਤ ਹੈ ਨਾ ਛੇੜੋ ਮੈਨੂੰ ਕੁੜੀਓ ਗੱਲ ਜੇ ਕੱਚੀ ਪੱਕੀ ਆ। ਮੈਂ ਕਿਹਾ ਮੇਰੀ ਤਾਂ ਵੀਹ ਵਾਰੀ ਕੱਚੀ ਹੋਈ, ਵੀਹ ਵਾਰੀ ਪੱਕੀ ਹੋਈ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਇਹ ਗੀਤ ਹੈ ਵੀ ਗੋਲੀਆਂ ਸੀ ਦੋ ਚੱਲੀਆਂ, ਇਹ ਸਦੀਕ ਸਾਹਿਬ ਬਰਗਾੜੀ ਵਾਲਿਆਂ ਦੀ ਫਰਮਾਇਸ਼ ਹੈ। ਇੱਕ ਇੱਕ ਅੱਡੇ ਅੱਡੇ ਉੱਤੇ ਸੱਜਣ ਖੜੇ, ਇੱਕ ਮੇਰੀ ਫਰਮਾਇਸ਼ ਆ ਦੀਦਾਰ ਸੰਧੂ ਭਾਈ ਦੇ ਗੀਤ, ਕਿਉਂਕਿ ਅਸੀਂ ਬਹੁਤ ਸਾਰੇ ਗੀਤ ਸੰਧੂ ਸਾਹਿਬ ਦੇ ਰਿਕਾਰਡਿੰਗ ਤੋਂ ਪਹਿਲਾਂ ਗਾਉਂਦੇ ਰਹੇ ਹਾਂ, ਰਿਕਾਰਡਿੰਗ ਤੋਂ ਬਾਅਦ ਸਾਰੀ ਦੁਨੀਆ ਗਾਉਂਦੀ ਆ। ਉਹ ਜਦੋਂ ਗੀਤ ਲਿਖ ਦਿੰਦੇ ਸੀ ਉਹ ਸਾਨੂੰ ਸੁਣਾਉਂਦੇ ਸੀ। ਮੇਰਾ ਕੱਲ੍ਹ ਦਾ ਕਾਲਜਾ ਦੁਖਦਾ ਸਦੀਕ ਸਾਹਿਬ ਨੇ ਪਹਿਲਾਂ ਗਾਇਆ, ਮੈਂ ਵੀ ਗਾਇਆ, ਮਾਣਕ ਸਾਹਿਬ ਨੇ ਗਾਇਆ, ਦੀਦਾਰ ਭਾਜੀ ਨੇ ਗਾਇਆ। ਸਭ ਤੋਂ ਵੱਡੀ ਗੱਲ ਵੀ ਉਸ ਗੀਤ ਦਾ ਜਿਹੜਾ ਸੁਪਰ ਡੁਪਰ ਹਿੱਟ ਗੀਤ ਆ, ਉਹਦਾ ਮਿਊਜ਼ਿਕ ਸਦੀਕ ਸਾਹਿਬ ਦਾ ਦਿੱਤਾ ਹੋਇਆ। ਇੱਕ ਵਾਰੀ ਤਾੜੀਆਂ ਮਾਰ ਦਿਓ ਇਹਨਾਂ ਦੇ ਨਾਲ, ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਸ਼ੁਕਰੀਆ।
ਇਹ ਗੀਤ ਪਹਿਲਾਂ ਗੋਲੀਆਂ ਸੀ ਦੋ ਚੱਲੀਆਂ, ਸਾਰੀ ਉਮਰ ਕਚਹਿਰੀਆਂ 'ਚ ਲੰਘ ਗਈ, ਕਿਉਂਕਿ ਇੱਕ ਮੁਟਿਆਰ ਆਪਣੇ ਘਰ ਵਾਲੇ ਨੂੰ ਰੋਕਦੀ ਆ ਵੀ ਪਤੰਦਰਾ ਲੜਾਈ ਝਗੜੇ 'ਚ ਕੋਈ ਨਹੀਂ ਕੁਝ ਪਿਆ, ਜੇ ਮੁਹੱਬਤ ਹੈ, ਪਿਆਰ ਹੈ, ਉਹਦੇ ਨਾਲ ਜਿੰਦੀ ਹੈ। ਲੜਾਈ ਦੇ ਨਾਲ ਇੰਗਲੈਂਡ ਤੋਂ ਆ ਭਾਜੀ ਹੁਣੀ ਹਰੇਕ ਸਾਲ ਆਉਂਦੇ ਆ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਲੜਾਈ ਝਗੜੇ 'ਚ ਕੋਈ ਨਹੀਂ ਬੰਦਾ ਖੱਟਦਾ, ਆਖਰਕਾਰ ਭਾਵੇਂ ਦੇਸ਼ ਹੋਵੇ, ਭਾਵੇਂ ਕੋਈ ਘਰ ਹੋਵੇ, ਭਾਵੇਂ ਕੋਈ ਇਲਾਕਾ ਹੋਵੇ, ਲੜਾਈ 'ਚ ਆਖਰਕਾਰ ਗੱਲਬਾਤ ਨਾਲ ਗੱਲ ਮੁੱਕਦੀ ਆ। ਪਿਆਰ ਨਾਲ ਰਹਿਣਾ ਚਾਹੀਦਾ। ਕਹਿੰਦੇ ਦੋ ਗੋਲੀਆਂ ਸੀ ਦੋ ਚੱਲੀਆਂ ਵੇ, ਸਾਰੀ ਉਮਰ ਕਚਹਿਰੀ 'ਚ ਲੰਘ ਗਈ। ਇਹ ਗੀਤ ਪੇਸ਼ ਕਰ ਲਗੇ, ਬਰਗਾੜੀਆਂ ਦੀ ਫਰਮਾਇਸ਼ ਪੇਸ਼ ਕਰਾਂ ਜੀ। ਪਾਲੀ ਮੇਰਾ ਛੋਟਾ ਵੀਰ ਬੈਠਾ, ਪਾਲੀ ਪੈਰੀਂ ਡਿੱਗਦਾ, ਤੂੰ ਮੇਰੇ ਡਿੱਗੀ ਆ ਕੇ। ਵੇ ਜਦੋਂ ਤੂੰ ਤਰੀਕ ਤੇ ਜਾਣਾ, ਵੇ ਵੇ ਜਦੋਂ ਤੂੰ ਤਰੀਕ ਤੇ ਜਾਣਾ, ਮੈਂ ਤੇਰੀ ਸੁੱਖ ਵੇ ਕਲੇਸੀਆ ਵੇ, ਹਾਏ ਮੰਗਦੀ ਵੇ ਗੋਲੀਆਂ ਸੀ ਦੋ ਚੱਲੀਆਂ, ਵੇ ਗੋਲੀਆਂ ਸੀ ਦੋ ਚੱਲੀਆਂ, ਦੋ ਵਾਰੀ ਦੋ ਵਾਰੀ ਵੇ ਗੋਲੀਆਂ ਸੀ ਦੋ ਚੱਲੀਆਂ, ਸਾਰੀ ਉਮਰ ਕਚਹਿਰੀਆਂ 'ਚ ਹਾਏ ਲੰਘ ਗਈ ਵੇ ਗੋਲੀਆਂ ਸੀ ਦੋ ਚੱਲੀਆਂ। ਡਨ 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 ਡਨ। ਕੁਲਦੀਪ ਦੀ ਫਰਮਾਇਸ਼ ਨਹੀਂ ਗਾਈ ਗਈ ਬਹੁਤ। ਵੇ ਜਦੋਂ ਤੂੰ ਤਰੀਕ ਤੇ ਜਾਣਾ, ਜਦੋਂ ਤੂੰ ਤਰੀਕ ਤੇ ਜਾਣਾ, ਤੇਰੀ ਸੁੱਖ ਮੈਂ ਕਲੇਸੀਆ ਵੇ ਮੰਗਦੀ ਵੇ ਗੋਲੀਆਂ ਸੀ ਦੋ
ਚੱਲੀਆਂ,
ਸਾਰੀ ਉਮਰ ਕਚਹਿਰੀਆਂ 'ਚ ਲੰਘ ਗਈ ਵੇ ਗੋਲੀਆਂ ਸੀ
ਦੋ ਚੱਲੀਆਂ।
ਜੈਤੋ ਵਾਲੇ ਬਰਗਾੜੀ ਆਏ ਬਾਈ ਜੀ। ਸਾਰੀ ਉਮਰ ਕਚਹਿਰੀਆਂ 'ਚ ਲੰਘ ਗਈ ਵੇ ਗੋਲੀਆਂ ਸੀ ਦੋ ਚੱਲੀਆਂ। ਗੁਲਾਬ ਆਈ ਜੀ ਹੁਣ, ਗੁਲਾਬ ਸਿੰਘ ਹੋਣੀ।
ਵੇ ਹਰ ਵੇਲੇ ਪੁੱਛਦਾ ਲੜਾਈ ਦਾ,
ਲੜਾਈ ਦਾ ਤੂੰ ਮੁੱਲ ਵੇ,
ਹਰ ਵੇਲੇ ਪੁੱਛਦਾ
ਲੜਾਈ ਦਾ ਤੂੰ ਮੁੱਲ ਵੇ,
ਪੈੜੀਆਂ ਬੰਦੂਕਾਂ ਦੇ ਨੇ ਬੰਦ,
ਆ ਬੰਦ ਹੋਣਾ ਭੁੱਲ ਵੇ,
ਵੇ ਪੈੜੀਆਂ ਬੰਦੂਕਾਂ ਦੇ ਨੇ
ਉਹ ਬੰਦ ਹੋਣਾ ਭੁੱਲ ਵੇ।
ਰਹਿੰਦੀ ਪਰੇਸ਼ਾਨੀ ਨੱਚਦੀ, ਵੇ ਰਹਿੰਦੀ ਪਰੇਸ਼ਾਨੀ ਨੱਚਦੀ, ਵੇ ਰਹਿੰਦੀ ਪਰੇਸ਼ਾਨੀ ਨੱਚਦੀ, ਰਾਤੀ ਨੀਂਦ ਕਦੇ ਆਉਂਦੀ ਨਹੀਂ ਢੱਕਦੀ ਵੇ ਗੋਲੀਆਂ।
ਆਹ ਸੀ ਦੋ ਚੱਲੀਆਂ,
ਸਾਰੀ ਉਮਰ ਕਚਹਿਰੀਆਂ 'ਚ ਲੱਗ ਗਈ ਵੇ ਗੋਲੀਆਂ ਸੀ
ਦੋ ਚੱਲੀਆਂ,
ਸਾਰੀ ਉਮਰ ਕਚਹਿਰੀਆਂ 'ਚ ਲੱਗ ਗਈ ਵੇ ਗੋਲੀਆਂ ਸੀ ਦੋ ਚੱਲੀਆਂ। ਸਰੰਦਰ ਸਾਡਾ ਛੋਟਾ ਦੁੱਗਰੀ,
ਮਾਸਟਰ ਜੋਗਾ ਸਿੰਘ ਜੀ ਆ ਰਹੇ ਨੇ। ਮੱਖਣ ਮੱਖਣ ਸਿਆੜ
ਦੀਦਾਰ ਸੰਧੂ ਸਾਹਿਬ ਦੇ ਪੁਰਾਣੇ ਯਾਰ ਮਾਸਟਰ ਜੋਗਾ ਜੀ, ਪਾਜੀ ਹੋਣੀ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਮੱਖਣਾ ਮੱਖਣਾ ਸੂਟ ਸਵਾ ਦੇ ਰੇਸ਼ਮੀ ਜੇ ਤੂੰ ਰੱਖਣਾ, ਬਹੁਤ ਬਹੁਤ ਸ਼ੁਕਰੀਆ। ਮਨਦੀਪ ਬਹੁਤ ਵੱਡਾ ਗੀਤਕਾਰ ਹੈ ਮੇਰਾ ਵੀਰ, ਬਹੁਤ ਬਹੁਤ ਸ਼ੁਕਰੀਆ ਜੀ। ਨੱਥੂ ਬਾਜਰਾ ਜੀ। ਵੇ ਮਾਰ ਕੇ ਤੂੰ ਗੋਲੀ ਕਹਿਣਾ ਬੰਦਾ ਗੱਡੀ,
ਗੱਡੀ ਚਾੜਿਆ,
ਵੇ ਮਾਰ ਕੇ ਤੂੰ ਗੋਲੀ ਕਹਿਣਾ,
ਬੰਦਾ ਗੱਡੀ ਚਾੜਿਆ,
ਮਾਰ ਕੇ ਤੂੰ ਗੋਲੀ ਕਹਿਣਾ ਬੰਦਾ ਗੱਡੀ ਚਾੜ, ਬੱਚਿਆਂ ਦਾ ਆਉਣ ਵਾਲਾ ਸਮਾਂ ਤੂੰ,
ਗੱਡੀ ਚਾੜਿਆ, ਸਮਾਂ ਤੂੰ ਵਿਗਾੜਿਆ,
ਵੇ ਬੱਚਿਆਂ ਦਾ ਆਉਣ ਵਾਲਾ ਸਮਾਂ
ਸਮਾਂ ਤੂੰ ਵਿਗਾੜਿਆ।
ਕਰ ਦੇ ਹਾਲਾਤ ਵਿਗੜੇ, ਵੇ ਕਰ ਦੇ।
ਆਹ
ਫੁੱਫੜਾ ਮੇਰੀ ਸਭ ਤੋਂ ਮਹਿੰਗੀ ਗੱਲ ਕਹਿਣ ਲੱਗਿਆ ਮੈਂ, ਤੇਰਾ ਜਾਣਾ ਕੁਝ ਨਹੀਂ, ਮੇਰਾ ਰਹਿਣਾ ਕੁਝ ਨਹੀਂ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ। ਪੂਰਾ ਬਾਈ ਜੀ ਤਲਵੰਡੀ ਸਾਬੋ ਤੋਂ ਬਹੁਤ ਬਹੁਤ ਸ਼ੁਕਰੀਆ। ਪ੍ਰਸਿੱਧ ਗੀਤਕਾਰ ਦਰਸ਼ਨ ਬਰਸਾਲਾ ਵਾਲਾ ਸਾਡਾ ਪੁਰਾਣਾ ਮਿੱਤਰ ਹੈ ਦਰਸ਼ਨ, ਦਰਸ਼ਨ ਬਹੁਤ ਬਹੁਤ ਸ਼ੁਕਰੀਆ।
ਦਰਸ਼ਨ, ਤੇਰੇ ਤੇ ਕਿਤਾਬ ਲਿਖੀ ਜਾ ਸਕਦੀ ਹੈ। ਜਿਵੇਂ ਤੇਰੀਆਂ ਗੱਲਾਂ ਦੇਖੀਆਂ ਨਾ, ਆਪਾਂ ਦੋਵੇਂ ਡਾਂਗੋ ਡਾਂਗੀ ਹੋ ਜਾ। ਨਾ ਨਾ, ਤੂੰ ਬੈਠਾ ਰਹਿ, ਬੈਠਾ ਰਹਿ ਤਾਂ ਬੈਠਾ ਰਹਿ। ਮੈਂ ਤਾਂ ਪੰਗਾ ਹੀ ਲੈ ਲਿਆ ਪੰਗਾ। ਦਰਸ਼ਨ, ਮੈਂ ਮੰਨ ਗਿਆ, ਮੈਂ ਮੰਨ ਗਿਆ ਤੂੰ ਮੇਰੇ ਤੋਂ ਵੱਡਾ ਗੀਤਕਾਰ ਆ। ਮੈਂ ਵੀ ਪਹਿਲਾਂ ਇੱਦਾਂ ਹੀ ਹੁੰਦਾ ਸੀ। ਜੇ ਮੇਰੀ ਇੱਦਾਂ। ਬਹੁਤ ਬਹੁਤ ਸ਼ੁਕਰੀਆ, ਸਾਡੇ ਸਤਿਕਾਰਯੋਗ, ਸਾਡੇ ਸਤਿਕਾਰਯੋਗ ਮੇਲਾ ਕਰਦਾ ਹੀ ਆ। ਵੇ ਮਾਰ ਕੇ ਤੂੰ ਗੋਲੀ ਕਹਿਣਾ ਬੰਦਾ ਗੱਡੀ, ਬੱਚਿਆਂ ਦਾ ਆਉਣ ਵਾਲਾ
ਬੰਦਾ ਗੱਡੀ ਚਾੜਿਆ, ਸਮਾਂ ਤੂੰ ਵਿਗਾੜਿਆ,
ਵੇ, ਬੱਚਿਆਂ ਦਾ ਆਉਣ ਵਾਲਾ ਸਮਾਂ ਤੂੰ ਵਕ
ਸਮਾਂ ਤੂੰ ਵਿਗਾੜਿਆ।
ਘਰ ਦੇ ਹਾਲਾਤ ਵਿਗੜੇ, ਘਰ ਦੇ ਹਾਲਾਤ ਵਿਗੜੇ, ਘਰ ਦੇ ਹਾਲਾਤ ਵਿਗੜੇ, ਜਿਵੇਂ ਹੜ੍ਹਾਂ ਵਿੱਚ, ਜਿਵੇਂ ਹੜ੍ਹਾਂ ਵਿੱਚ ਹਾਲਤ ਵੇ ਮੰਡਦੀ ਵੇ, ਗੋਲੀਆਂ ਸੀ ਦੋ ਚੱਲੀਆਂ।
ਆਹਾ,
ਸਾਰੀ ਉਮਰ ਕਚਹਿਰੀਆਂ 'ਚ ਲੱਗ ਗਈ ਵੇ, ਗੋਲੀਆਂ ਸੀ ਦੋ
ਦੋ ਚੱਲੀਆਂ,
ਸਾਰੀ ਉਮਰ ਕਚਹਿਰੀਆਂ 'ਚ ਲੱਗ ਗਈ ਵੇ, ਗੋਲੀਆਂ ਸੀ ਦੋ ਚੱਲੀਆਂ। ਸਾਡੇ ਨਰੈਣ ਸਿੰਘ ਜੀ ਸਰਪੰਚ ਸਾਹਿਬ, ਮੇਰੇ ਗੁਆਂਢੀ, ਮੇਰਾ ਭਰਾ ਆ, ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ ਜੀ। ਵੇ ਰੋਜ਼ ਦੀਆਂ ਬੜਕਾਂ ਨਿਤ ਨਵੇਂ ਸਦਮੇ, ਰੋਜ਼ ਦੀਆਂ ਬੜਕਾਂ ਨਿਤ ਨਵੇਂ ਸਦ, ਰੋਜ਼ ਦੀਆਂ ਬੜਕਾਂ,
ਸਦਮੇ ਵੇ ਨਿਤ ਨਵੇਂ ਸਦਮੇ, ਵੇ ਨਿਤ ਨਵੇਂ ਸਦਮੇ,
ਰੋਜ਼ ਦੀਆਂ ਬੜਕਾਂ ਨਿਤ ਨਵੇਂ ਸਦਮੇ, ਕਦੋਂ ਇਹ ਸੰਦੀਲੇ ਆਵੇ ਮੁੱਕਣੇ ਮੁਕੱਦਮੇ, ਕਦੋਂ ਇਹ ਸੰਦੀਲੇ ਆਵੇ ਮੁੱਕਣੇ।
ਮੁੱਕਣੇ ਮੁਕੱਦਮੇ, ਮੁੱਕਣੇ ਮੁਕੱਦਮੇ।
ਹੋਵੇ ਜੇ ਸਲਾਬ ਚੜ੍ਹਦੀ ਵੇ, ਹੋਵੇ ਜੇ ਸਲਾਬ ਚੜ੍ਹਦੀ, ਫੇਰ ਜ਼ਿਆਦਾ ਨੀ ਉਮਰ ਹੁੰਦੀ ਕੰਧ ਦੀ ਵੇ, ਗੋਲੀਆਂ ਸੀ ਦੋ।
ਆਹਾ, ਗੋਲੀਆਂ ਸੀ ਦੋ ਚੱਲੀਆਂ,
ਸਾਰੀ ਉਮਰ ਕਚਹਿਰੀਆਂ 'ਚ ਲੱਗ ਗਈ ਵੇ, ਗੋਲੀਆਂ ਸੀ ਦੋ।
ਗੋਲੀਆਂ ਸੀ ਦੋ ਚੱਲੀਆਂ,
ਸਾਰੀ ਉਮਰ ਕਚਹਿਰੀਆਂ 'ਚ ਲੱਗ ਗਈ ਵੇ, ਗੋਲੀਆਂ ਸੀ ਦੋ,
ਗੋਲੀਆਂ ਸੀ ਦੋ ਚੱਲੀਆਂ,
ਵੇ ਗੋਲੀਆਂ ਸੀ ਦੋ ਚੱਲੀਆਂ।
ਚੱਲੀਆਂ।
ਆ ਗੋਲੀਆਂ ਸੀ ਦੋ ਚੱਲੀਆਂ, ਆ ਗੋਲੀਆਂ ਸੀ ਦੋ ਚੱਲੀਆਂ, ਗੋਲੀਆਂ ਸੀ ਦੋ ਚੱਲੀਆਂ।